ਹਾਂਜੀ, ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Teaching Guru ਦੇ ਉੱਤੇ। ਤਾਂ ਜਿਵੇਂ ਤੁਹਾਨੂੰ ਪਤਾ ਹੀ ਕਿ ਅੱਜ PSPCL ALM assistant lineman ਜਿਹੜਾ ਅਪ੍ਰੈਂਟਿਸ ਹੈ, ਉਹਨਾਂ ਦਾ ਐਗਜ਼ਾਮ ਹੋਇਆ ਅਤੇ ਆਪਾਂ ਦੋਵੇਂ ਸ਼ਿਫਟਾਂ ਬਾਰੇ ਇਹ ਗੱਲ ਕਰਾਂਗੇ ਕਿ ਅੱਜ ਦੀ ਐਗਜ਼ਾਮ ਦੀ ਜਿਹੜੀ ਸ਼ਿਫਟ ਹੋਈ ਹੈ ਪਹਿਲੀ ਅਤੇ ਦੂਸਰੀ, ਅਤੇ ਉਹਦੇ ਵਿੱਚ ਕੀ ਕੀ ਕੁਐਸਚਨ ਪੁੱਛੇ ਗਏ ਨੇ ਅਤੇ ਕਿਹੜੇ ਟੋਪਿਕ ਤੋਂ ਕੁਐਸਚਨ ਨਹੀਂ ਪੁੱਛੇ ਗਏ ਅਤੇ ਕਿੱਥੋਂ ਆਏ ਨੇ। ਤਾਂ ਚਲੋ ਉਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਦੇ ਹਾਂ। ਅਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਵੀ ਕੈਂਡੀਡੇਟ ਨਾਲ ਗੱਲ ਹੋਈ ਹੈ ਦੋ ਚਾਰ ਨਾਲ, ਤਾਂ ਉਹ ਇਹੀ ਕਹਿ ਰਹੇ ਨੇ ਕਿ ਜਿਹੜਾ ਪੇਪਰ ਦਾ ਲੈਵਲ ਹੈ ਉਹ ਔਖਾ ਹੈ ਅਤੇ ਜਿਹੜਾ ਸਿਲੇਬਸ ਹੈ ਉਹ ਵੀ ਆਊਟ ਆਫ ਸਿਲੇਬਸ ਆਇਆ। ਪੇਪਰ ਜਿਹੜਾ ਦੋਨੋਂ ਸ਼ਿਫਟਾਂ ਦੇ ਵਿੱਚ ਜਿਹੜਾ ਹੈਗਾ ਸੀਗਾ ਉਹ ਟਫ ਸੀਗਾ। ਤਾਂ ਤੁਸੀਂ ਆਪਣਾ ਉਹਦੇ ਹਿਸਾਬ ਨਾਲ ਜਿਹੜੀ ਆਪਣੀ ਤਿਆਰੀ ਹੈ ਉਹ ਹੁਣ ਕਰਨੀ ਹੈ ਕਿ ਕਿਹੜੇ ਕਿਹੜੇ ਟੋਪਿਕ ਤੋਂ ਜਿਹੜੇ ਕੁਐਸਚਨ ਹੈ ਉਹ ਪੁੱਛੇ ਗਏ ਨੇ, ਤਾਂ ਉਹਦੇ ਹਿਸਾਬ ਨਾਲ ਆਪਣੀ ਅੱਗੇ ਦੇ ਜਿਹੜੇ ਤੁਹਾਡੇ ਅੱਗੇ ਪੇਪਰ ਹੋਣਗੇ 21, 22, 23 ਤਰੀਕ ਨੂੰ, ਤਾਂ ਇਸ ਦੇ ਹਿਸਾਬ ਨਾਲ ਤੁਸੀਂ ਆਪਣੀ ਜਿਹੜੀ ਤਿਆਰੀ ਆ ਉਹ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਦੇਖੋ, ਪਹਿਲਾਂ ਤਾਂ ਮੈਂ ਦੱਸਦਾ ਵੀ ਕਿਹੜੇ ਟੋਪਿਕ ਤੋਂ ਕੋਈ ਵੀ ਕੁਐਸਚਨ ਨਹੀਂ ਹੈ। ਜਿਵੇਂ ਜਿਹੜੇ ਵੀ ਸਿਲੇਬਸ ਦੇ ਰੱਖਿਆ ਸੀਗਾ ਉਹਦੇ ਅਕੋਰਡਿੰਗ ਜਿਹੜਾ ਕਹਿ ਰਹੇ ਕਿ ਪੇਪਰ ਦਾ ਜਿਹੜਾ ਪੈਟਰਨ ਉਹਦੇ ਅਕੋਰਡਿੰਗ ਬਿਲਕੁਲ ਵੀ ਨਹੀਂ ਸੀਗਾ। ਸਾਰਾ ਕੁਝ ਕੁਐਸਚਨ ਜਿਹੜੇ ਹੈਗੇ ਨੇ ਆਊਟ ਆਫ ਸਿਲੇਬਸ ਪਾ ਰੱਖੇ ਸੀ ਕਿ ਅਤੇ JE level ਦਾ ਜਿਹੜਾ ਕੁਐਸਚਨ ਹੈ, ਯਾਨੀ ਕਿ ਜਿਹੜੇ JE ਅਤੇ ਗੇਟ ਲੈਵਲ ਦੇ ਜਿਹੜੇ ਕੁਐਸਚਨ ਹੁੰਦੇ ਨੇ, ਕਹਿੰਦੇ ਉਹ ਲੈਵਲ ਦੇ ਅਪਰੈਂਟਿਸ ਦੇ ਵਿੱਚ ਕੁਐਸਚਨ ਜਿਹੜੇ ਹੈਗੇ ਨੇ ਉਹ ਪਾਏ ਹੋਏ ਸੀਗੇ। ਬਾਕੀ ਤੁਸੀਂ ਨੀਚੇ ਕਮੈਂਟ ਕਰਕੇ ਦੱਸ ਸਕਦੇ ਹੋ ਜਿਹੜੇ ਪੇਪਰ ਦੇ ਕੇ ਆਏ ਨੇ ਕਿ ਪੇਪਰ ਦਾ ਲੈਵਲ ਕਿਆ ਸੀਗਾ। ਜਿਵੇਂ ਮਸ਼ੀਨ ਤੋਂ ਹੋ ਗਿਆ, ਕੋਈ ਕੁਐਸਚਨ ਨਹੀਂ ਸੀਗਾ, ਜਿਵੇਂ ਇੰਨੀਆਂ ਮਸ਼ੀਨਾਂ ਜਿਹੜੀਆਂ ਕੈਂਡੀਡੇਟ ਕਰਕੇ ਗਏ ਸੀ ਜਿਹੜੇ ਵੀ ਸਿਲੇਬਸ ਦੇ ਵਿੱਚ ਦੇ ਰੱਖੀਆਂ ਨੇ। ਉਸ ਤੋਂ ਬਾਅਦ ਨੂਮੈਰੀਕਲ, ਕੋਈ ਵੀ ਜਿਹੜਾ ਨੂਮੈਰੀਕਲ ਹੈ ਉਹ ਨਹੀਂ ਪਾਇਆ ਗਿਆ ਸੀਗਾ ਪੇਪਰ ਦੇ ਵਿੱਚ। ਟਰਾਂਸਫਾਰਮਰ ਹੋ ਗਿਆ, ਟਰਾਂਸਮਿਸ਼ਨ ਹੋ ਗਿਆ, ਬੈਟਰੀ ਹੋ ਗਈ, ਕਹਿੰਦੇ ਇਹਨਾਂ ਤੋਂ ਕੋਈ ਵੀ ਕੁਐਸਚਨ ਜਿਹੜਾ ਹੈਗਾ ਨਹੀਂ ਆਇਆ ਪੇਪਰ ਦੇ ਵਿੱਚ। ਅਤੇ ਜਿਹੜੇ ਆਏ ਨੇ ਉਹ ਆਪਾਂ ਗੱਲ ਕਰ ਲੈਂਦੇ ਹਾਂ। ਜਨਰੇਟਰ ਦੇ ਟੋਪਿਕ ਤੋਂ ਕੁਐਸਚਨ ਆਏ ਨੇ, ਤਿੰਨ ਕੁਐਸਚਨ ਸੀਗੇ ਗੇਟ ਤੋਂ ਰਿਲੇਟਡ, ਜਿਵੇਂ ਆਪਣੇ ਐਂਡ ਗੇਟ ਹੁੰਦਾ, ਔਰ ਗੇਟ ਹੁੰਦਾ, ਐਕਸ ਨੋਰ ਗੇਟ ਹੁੰਦਾ, ਤਿੰਨ ਕੁਐਸਚਨ ਗੇਟ ਦੇ ਰਿਲੇਟਡ ਜਿਹੜੇ ਕੁਐਸਚਨ ਸੀਗੇ। ਉਸ ਤੋਂ ਬਾਅਦ ਮੋਸਟਲੀ ਜਿਹੜੇ ਕੁਐਸਚਨ ਕਹਿ ਰਹੇ ਨੇ ਕਿ ਕੈਂਡੀਡੇਟ ਜਿਹੜੇ ਮੋਟਰ ਜਿਹੜਾ ਹੈਗਾ ਸੀਗਾ ਟੋਪਿਕ, ਆਪਣੀ AC ਅਤੇ DC ਜਿਹੜੀਆਂ ਮੋਟਰ ਨੇ, ਕਹਿੰਦੇ ਉਹਦੇ ਵਿੱਚੋਂ ਮੋਸਟਲੀ ਜਿਹੜੇ ਕੁਐਸਚਨ ਹੈ ਉਹ ਆਏ ਨੇ। ਇਹ ਰੇਸ਼ੋ 10 ਤੋਂ 12 ਜ਼ਰੂਰੀ ਨਹੀਂ ਹੈ ਕਿ 10 ਤੋਂ 12, ਇਹ 5 ਤੋਂ 6, 7 ਤੋਂ 8 ਵੀ ਹੋ ਸਕਦੀ ਹੈ। ਤਾਂ ਯਾਨੀ ਕਿ ਮੋਸਟਲੀ ਕੁਐਸਚਨ ਮੋਟਰ ਤੋਂ ਸੀਗੇ। ਉਸ ਤੋਂ ਬਾਅਦ ਅਰਥਿੰਗ ਤੋਂ ਕੁਐਸਚਨ ਆਏ ਸੀਗੇ, ਅਰਥਿੰਗ ਜਿਹੜੀ ਆਪਾਂ ਕਰਦੇ ਹਾਂ। ਉਸ ਤੋਂ ਬਾਅਦ ਸੇਫਟੀ ਜਿਹੜੇ ਸਿੰਬਲ ਹੁੰਦੇ ਨੇ ਉਹਨਾਂ ਤੋਂ ਜਿਹੜੇ ਕੁਐਸਚਨ ਹੈ ਉਹ ਪਾਏ ਗਏ ਸੀਗੇ। ਪਾਵਰ ਜਨਰੇਸ਼ਨ ਦੇ ਟੋਪਿਕ ਜਿਹੜਾ ਹੈਗਾ ਉਸ ਤੋਂ ਜਿਹੜੇ ਕੁਐਸਚਨ ਹੈ ਉਹ ਪਾਏ ਗਏ ਸੀਗੇ। ਇਹ ਜਿਹੜੇ ਵੀ ਕੈਂਡੀਡੇਟ ਨੇ ਉਹਨਾਂ ਨਾਲ ਗੱਲ ਕਰਕੇ ਪਤਾ ਲੱਗਿਆ ਕਿ ਮੋਸਟਲੀ ਜਿਹੜੇ ਵੀ ਕੁਐਸਚਨ ਸੀਗੇ ਆਊਟ ਆਫ ਸਿਲੇਬਸ ਸੀਗੇ ਅਤੇ ਇਹ ਟੋਪਿਕ ਸੀਗੇ ਜਿਨ੍ਹਾਂ ਤੋਂ ਕੁਐਸਚਨ ਪੇਪਰ ਦੇ ਵਿੱਚ ਆ ਰੱਖੇ ਸੀਗੇ। ਅੱਗੇ ਵੀ ਨੈਕਸਟ ਉਹ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਦੇਖੋ ਔਖਾ ਪੇਪਰ ਸੀਗਾ ਦੋਵੇਂ ਸ਼ਿਫਟਾਂ ਦੇ ਵਿੱਚ, ਤਾਂ ਨੋਰਮਲਾਈਜੇਸ਼ਨ ਜਿਹੜੀ ਹੈਗੀ ਆ ਉਹ ਹੋਵੇਗੀ। ਐ ਨਹੀਂ ਹੋਣਾ ਵੀ ਪਹਿਲੇ ਸ਼ਿਫਟ ਦੇ ਵਿੱਚ ਸੌਖਾ ਆ ਗਿਆ ਅਤੇ ਦੂਸਰੀ ਦੇ ਵਿੱਚ ਔਖਾ ਆ ਗਿਆ। ਅਤੇ ਨੋਰਮਲਾਈਜੇਸ਼ਨ ਜਿਹੜੀ ਹੈਗੀ ਹੈ ਉਹ ਉਹਦੇ ਅਕੋਰਡਿੰਗ ਹੀ ਤੁਹਾਨੂੰ ਜਿਹੜੀ ਫਾਈਨਲ ਮੈਰਿਟ ਲਿਸਟ ਆ ਤੁਹਾਡੀ ਲੱਗੇਗੀ। ਤਾਂ ਆਪਾਂ ਅੱਗੇ ਜਿਹੜਾ ਹੁਣ ਅਗਲੀ ਜਿਹੜੀ ਨੈਕਸਟ ਡੇਟ ਹੋਊਗੀ ਪੇਪਰ ਦੀ, ਉਦੋਂ ਜਿਹੜਾ ਐਗਜ਼ਾਮ ਹੋਊਗਾ ਕੱਲ੍ਹ ਨੂੰ, ਪਰਸੋਂ ਨੂੰ, 22 ਤਰੀਕ ਨੂੰ ਜਾਂ ਫਿਰ 23 ਤਰੀਕ ਨੂੰ, ਤਾਂ ਉਹਦੇ ਵੀ ਆਪਾਂ ਦੇਖਾਂਗੇ ਕਿ ਕਿਆ ਕਿਆ ਐਗਜ਼ਾਮ ਦੇ ਵਿੱਚ ਪੇਪਰ ਦੇ ਵਿੱਚ ਆ ਰਿਹਾ, ਤਾਂ ਕਿ ਉਹ ਕੈਂਡੀਡੇਟ ਜਿਹੜੇ ਹੈਗੇ ਨੇ ਪੇਪਰ ਦੇਣ ਜਾਣਗੇ ਤਾਂ ਉਹਦੇ ਅਕੋਰਡਿੰਗ ਆਪਣੀ ਜਿਹੜੀ ਤਿਆਰੀ ਆ ਉਹ ਕਰ ਲੈਣ। ਠੀਕ ਹੈ ਜੀ। ਬਾਕੀ ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋ ਕਿ ਪੇਪਰ ਦੇ ਵਿੱਚ ਕਿਹੜੇ ਕਿਹੜੇ ਇਹਨਾਂ ਟੋਪਿਕ ਤੋਂ ਇਲਾਵਾ ਹੋਰ ਕਿਹੜੇ ਟੋਪਿਕ ਆਏ ਸੀਗੇ, ਤਾਂ ਕਿ ਜਿਹੜੇ ਬੱਚੇ ਅੱਗੇ ਆਉਣ ਵਾਲੇ ਪੇਪਰ ਦੇਣਗੇ, ਉਹਨਾਂ ਨੂੰ ਥੋੜ੍ਹੀ ਹੈਲਪ ਹੋ ਜੇ। ਅਤੇ ਤੁਸੀਂ ਆਪਣਾ ਲੈਵਲ ਦੱਸਣਾ ਵੀ ਪੇਪਰ ਦਾ ਲੈਵਲ ਕਿਆ ਆਇਆ ਸੀਗਾ। ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। Thank you.